ਇੱਕ ਬੜਾ ਹੀ ਰੱਬ ਨੂੰ ਮੰਨਣ ਵਾਲਾ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਭਗਤੀ ਕਰਨ ਵਾਲਾ ਇੱਕ sant ਸੀ ਔਰ ਉਹਦੇ ਚਿਹਰੇ ਤੇ 24 ਘੰਟੇ ਮੁਸਕਾਨ ਰਹਿੰਦੀ ਸੀ। ਉਹ ਚੌਥੇ ਪਹਿਰ ਦੀ bandagi ਤੋਂ ਬਾਅਦ ਸਵੇਰੇ ਰੋਜ਼ ਇੱਕ ਵਾਰੀ ਸੈਰ ਕਰਨ ਜ਼ਰੂਰ ਜਾਂਦਾ ਸੀ। ਇੱਕ ਦਿਨ ਉਹ ਸੈਰ ਕਰਦਾ ਪਿਆ ਸੀ, ਉਹਨੇ ਵੇਖਿਆ ਇੱਕ ਭਗਵਾਨ ਦਾ ਦੂਤ ਤੁਰਿਆ ਜਾ ਰਿਹਾ ਸੀ। ਉਹਨੇ ਵੇਖਿਆ ਦੂਤ ਦੇ ਹੱਥ ਵਿੱਚ ਇੱਕ dairy ਸੀ। ਉਹ sant ਨੇ ਕਿਹਾ, ਹਜ਼ੂਰ, ਇਹ ਤੁਹਾਡੇ ਹੱਥ ਵਿੱਚ dairy ਕਾਹਦੀ ਹੈ? ਦੂਤ ਨੇ ਕਿਹਾ, ਇਸ dairy ਵਿੱਚ ਉਹਨਾਂ ਲੋਕਾਂ ਦੇ ਨਾਮ ਦਰਜ ਨੇ ਜਿਹੜੇ ਰੱਬ ਨੂੰ ਬਹੁਤ ਜ਼ਿਆਦਾ ਯਾਦ ਕਰਦੇ ਨੇ। Sant ਬੜਾ ਖੁਸ਼ ਹੋਇਆ, ਇਹਦੇ ਵਿੱਚ ਤੇ ਮੇਰਾ ਵੀ ਨਾਮ ਹੋਏਗਾ। ਜਦੋਂ sant ਨੇ ਉਸ dairy ਨੂੰ ਦੇਖਿਆ, ਉਸ dairy ਦੇ ਵਿੱਚ ਉਸ sant ਦਾ ਕਿਤੇ ਵੀ ਨਾਂ ਨਹੀਂ ਸੀ। ਉਹ sant ਨੇ ਇਹਦਾ ਬਿਲਕੁਲ ਵੀ ਕ੍ਰੋਧ ਨਹੀਂ ਕੀਤਾ। ਉਹ ਹੱਸਦਾ ਖੇਡਦਾ ਮੌਜਾਂ ਦੇ ਵਿੱਚ ਉੱਥੋਂ ਚਲਾ ਗਿਆ ਔਰ ਉਸੇ ਤਰ੍ਹਾਂ ਹੀ ਪਾਰ ਬ੍ਰਹਮ parmeshwar ਦੀ ਭਗਤੀ ਕਰਦਾ ਰਿਹਾ। ਕੁਛ ਦਿਨ ਬੀਤੇ, ਇੱਕ ਦਿਨ ਫੇਰ ਉਹ ਸੈਰ ਕਰਦਾ ਹੋਇਆ ਜਾ ਰਿਹਾ ਸੀ। ਰਾਹ ਵਿੱਚ ਉਹਨੂੰ ਉਹੀ ਦੂਤ ਮਿਲੇ, ਉਹਨਾਂ ਦੇ ਹੱਥ ਵਿੱਚ ਅੱਜ ਫਿਰ ਇੱਕ dairy ਸੀ। ਉਹ sant ਲਾਗੇ ਗਿਆ ਤੇ ਜਾ ਕੇ ਕਹਿੰਦਾ, ਅੱਜ ਕਿਹੜੀ dairy ਹੈ? ਕਹਿੰਦਾ, ਪਹਿਲਾਂ ਜਿਹੜੀ dairy ਸੀ ਉਹ ਸੀ ਜਿਹੜੇ ਭਗਵਾਨ ਨੂੰ ਯਾਦ ਕਰਦੇ ਨੇ। ਅੱਜ ਜਿਹੜੀ dairy ਮੇਰੇ ਕੋਲ ਹੈ, ਇਹ ਉਹ dairy ਹੈ ਜਿਹਨੂੰ ਭਗਵਾਨ ਯਾਦ ਕਰਦੇ ਨੇ। ਜਦੋਂ ਉਹਨੇ dairy ਖੋਲ੍ਹ ਕੇ ਵੇਖੀ ਤਾਂ ਸਭ ਤੋਂ ਉੱਤੇ ਇੱਕ ਨੰਬਰ ਤੇ ਉਸ sant ਦਾ ਨਾਮ ਸੀ। ਉਹ sant ਦੀਆਂ ਅੱਖਾਂ 'ਚੋਂ ਅੱਥਰੂ ਆ ਗਏ ਕਿ ਮੈਂ ਇੰਨਾ ਕਰਮਾਂ ਵਾਲਾ ਕਿ ਉਹ ਭਗਵਾਨ ਮੈਨੂੰ ਯਾਦ ਕਰਦੇ ਨੇ। ਦੂਤ ਨੇ ਕਿਹਾ, ਗੱਲ ਇਹ ਨਹੀਂ ਹੈ sant ਜੀ, ਤੁਹਾਡਾ ਸਿਦਕ ਬਹੁਤ ਵੱਡਾ ਆ। ਹੋ ਸਕਦਾ ਹੈ ਤੁਹਾਡੀ ਪ੍ਰੀਖਿਆ ਹੋਵੇ ਕਿ ਜਦੋਂ ਪਹਿਲੀ dairy ਵਿੱਚ ਤੁਹਾਡਾ ਨਾਮ ਨਾ ਨਿਕਲਦਾ ਤੇ ਤੁਸੀਂ ਕ੍ਰੋਧ ਕਰਦੇ ਤੇ ਭਗਵਾਨ ਦੀ bandagi ਕਰਨਾ ਛੱਡ ਦਿੰਦੇ, ਪਰ ਤੁਸੀਂ ਬਿਲਕੁਲ ਵੀ ਗੁੱਸਾ ਨਹੀਂ ਕੀਤਾ, ਉਸ ਭਗਵਾਨ ਨੂੰ ਉਸੇ ਤਰ੍ਹਾਂ ਮੰਨਦੇ ਰਹੇ। bandagi ਦੇ ਵਿੱਚ ਵੀ ਸਿਦਕ ਬੜਾ ਜ਼ਰੂਰੀ ਹੈ। ਇਹ ਨਹੀਂ ਚਾਰ ਕੁ ਜਮਾਤਾਂ ਪੜ੍ਹ ਲਈਆਂ, bandagi ਆ ਗਈ, ਮੰਤਰ ਯੰਤਰ ਤੰਤਰਾਂ ਦਾ ਗਿਆਨ ਆ ਗਿਆ ਤੇ ਅੰਦਰੋਂ ਸਿਦਕ ਹੀ ਖਤਮ ਕਰ ਲਓ ਕਿ ਹੁਣ ਤੇ ਭਗਵਾਨ ਦਾ ਰਾਹ ਪੱਕਾ ਹੀ ਪੱਕਾ ਆ। ਪਤਾ ਨਹੀਂ ਕਦੋਂ, ਕਿਸ ਵੇਲੇ, ਕਿਸ ਮੁਕਾਮ ਤੇ ਉਸ ਈਸ਼ਵਰ ਨੇ ਤੁਹਾਡੀ ਪ੍ਰੀਖਿਆ ਲੈ ਲੈਣੀ ਹੈ। ਉਸ ਪ੍ਰੀਖਿਆ ਵਿੱਚ ਤੁਸੀਂ ਖਰੇ ਨਾ ਉਤਰੇ ਤੇ ਸਾਰੀ bandagi ਵੀ ਨਸ਼ਟ ਹੋ ਜਾਂਦੀ ਹੈ।